ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਆਪਣੇ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਬਾਈ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਹੜਾ ਅੱਜ ਘੋਲ ਆਪਾਂ ਤਿਆਰ ਕਰਾਂਗੇ, ਉਹਦੇ ਵਿੱਚ ਸਾਰੇ ਤਰ੍ਹਾਂ ਦੇ ਤੱਤ ਆ, ਇੱਕ ਪ੍ਰਕਾਰ ਦਾ ਤੱਤ ਨਹੀਂ ਹੈਗਾ, ਸਾਰੇ ਪ੍ਰਕਾਰ ਦੇ ਉਹਦੇ ਵਿੱਚ ਤੱਤ ਮਿਲਣਗੇ। ਉਹਦੇ ਵਿੱਚ D A P, urea, potash, phosphorus, nitrogen, ਜਿਹੜੇ ਵੀ ਤੱਤ ਦੀ ਜਿਹੜੀ ਆਪਣੀ ਸਬਜ਼ੀ ਨੂੰ ਜ਼ਰੂਰਤ ਆ, ਉਹ ਸਾਰੇ ਤੱਤ ਇਸ ਫਾਰਮੂਲੇ ਦੇ ਵਿੱਚ, ਇਸ ਘੋਲ ਦੇ ਵਿੱਚ ਮਿਲਣਗੇ। ਇਹ ਜਿਹੜਾ ਬਾਈ ਘੋਲ ਆ, ਇਹਨੂੰ ਤਿਆਰ ਕਰਨ ਵਾਸਤੇ ਨਾ ਕੋਈ ਵੀ ਜਿਹੜੀ ਚੀਜ਼ ਆਪਾਂ ਨੂੰ ਬਾਹਰ ਤੋਂ ਲਿਆਉਣ ਦੀ ਜ਼ਰੂਰਤ ਨਹੀਂ ਹੈਗੀ। ਜਿਹੜੀਆਂ ਚੀਜ਼ਾਂ ਇਸ ਘੋਲ ਦੇ ਵਿੱਚ ਪੈਣਗੀਆਂ, ਸਾਰੀਆਂ ਚੀਜ਼ਾਂ ਆਪਣੇ ਘਰ ਦੇ ਵਿੱਚ ਆਪਾਂ ਨੂੰ ਅਵੇਲੇਬਲ ਮਿਲ ਜਾਣਗੀਆਂ। ਆਪਾਂ ਇੱਕ ਘੋਲ ਲੈ ਕੇ ਆਏ ਆ, ਉਹਦੇ ਵਿੱਚ ਕਿਸੇ ਰੇਹ ਦੀ, ਕਿਸੇ ਸਪਰੇਅ ਦੀ ਇਸਤੇਮਾਲ ਨਹੀਂ ਹੈਗਾ ਤੇ ਜਿਹੜੀਆਂ ਚੀਜ਼ਾਂ ਵੀ ਉਹਦੇ ਵਿੱਚ ਆਪਾਂ ਪਾਵਾਂਗੇ, ਉਹ ਆਪਣੇ ਘਰ ਦੇ ਵਿੱਚ ਅਵੇਲੇਬਲ ਆ ਤੇ ਸਾਰੀਆਂ ਚੀਜ਼ਾਂ organic ਆ। ਤੇ ਹੁਣ ਆਪਾਂ ਘੋਲ ਨੂੰ ਸਟਾਰਟ ਕਰਦੇ ਆ, ਉਸ ਤੋਂ ਬਾਅਦ ਇਹਨੂੰ ਵਰਤਣ ਦਾ ਤਰੀਕਾ ਦੱਸ ਦਾਂਗੇ। ਪਹਿਲਾਂ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਪੈਣਗੀਆਂ, ਪਹਿਲਾਂ ਤੁਹਾਨੂੰ ਉਹ ਦੱਸ ਦਿੰਦੇ ਆ ਵੀ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਪੈਣਗੀਆਂ, ਕਿੰਨੀ ਕਿੰਨੀ ਕੁਆਂਟੀਟੀ ਦੇ ਵਿੱਚ ਪੈਣਗੀਆਂ। ਹੁਣ ਇਸ ਘੋਲ ਨੂੰ ਤਿਆਰ ਕਰਨ ਵਾਸਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ, ਠੀਕ ਆ, ਉਹ ਚੀਜ਼ਾਂ ਆਪਾਂ ਤੁਹਾਨੂੰ ਦੱਸਣ ਲੱਗੇ ਆ। ਸਾਰਿਆਂ ਤੋਂ ਪਹਿਲਾਂ ਤਾਂ ਆਪਾਂ ਪੰਜ ਲੀਟਰ ਪਾਣੀ ਲੈ ਲੈਣਾ। ਤੁਸੀਂ ਦਸ ਲੈ ਲਿਓ, ਵੀਹ ਲੈਣਾ, ਆਪਾਂ ਜਿੰਨਾ ਵੀ ਘੋਲ ਤਿਆਰ ਕਰਨਾ ਚਾਹੁੰਦੇ ਆ, ਕੁਆਂਟੀਟੀ ਉਸ ਹਿਸਾਬ ਨਾਲ ਮੈਂ ਪੰਜ ਲੀਟਰ ਦੀ ਦੱਸ ਦੇਣਾ। ਤੁਸੀਂ ਜੇ ਵੱਧ ਬਣਾਉਣਾ ਚਾਹੁੰਦੇ ਹੋ, ਤੁਸੀਂ ਵੱਧ ਵੀ ਬਣਾ ਦਿਓ। ਜਿਹੜਾ ਇਹ ਬਾਈ ਘੋਲ ਆ, ਇਹਦੇ ਵਿੱਚ ਲਗਭਗ ਸਾਰੇ ਤਰ੍ਹਾਂ ਦੇ ਜਿਹੜੇ ਤੱਤ ਆ ਉਹ ਹੋਣਗੇ। ਉਹ ਬਾਈ ਇਸ ਘੋਲ ਨੂੰ ਆਪਾਂ ਵਰਤਾਂਗੇ, ਨਾ ਤਾਂ ਆਪਾਂ ਨੂੰ ਆਪਦੀਆਂ ਸਬਜ਼ੀਆਂ ਦੇ ਵਿੱਚ D A P, urea, phosphorus, ਠੀਕ ਆ, ਪੋਟਾਸ, ਕਿਸੇ ਵੀ ਪ੍ਰਕਾਰ ਦੀ ਜਿਹੜੀ ਰੇਹ ਸਪਰੇਅ ਆ, ਉਹਨੂੰ ਆਪਾਂ ਨੂੰ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਹੁਣ ਪਹਿਲੇ ਨੰਬਰ ਤੇ ਪੰਜ ਲੀਟਰ ਪਾਣੀ ਲੈ ਲੈਣਾ। ਪੰਜ ਲੀਟਰ ਪਾਣੀ ਲੈਣ ਤੋਂ ਬਾਅਦ ਉਹਦੇ ਵਿੱਚ ਕੀ ਕਰਨਾ ਬਾਈ, ਆਹ ਜਿਹੜੀ ਖੱਟੀ ਲੱਸੀ ਆ, ਆਹ ਜਿੰਨੀ ਵੀ ਪੁਰਾਣੀ ਖੱਟੀ ਲੱਸੀ, ਜਿੰਨੀ ਪੰਦਰਾਂ ਤੋਂ ਲੈ ਕੇ ਵੀਹ ਦਿਨ ਪੁਰਾਣੀ, ਮਹੀਨਾ ਪੁਰਾਣੀ ਜਿਹੜੀ ਖੱਟੀ ਲੱਸੀ ਆ, ਉਹਦਾ ਆਪਾਂ ਇਸਤੇਮਾਲ ਕਰਾਂਗੇ। ਪੰਜ ਲੀਟਰ ਪਾਣੀ ਦੇ ਵਿੱਚ ਪੰਜ ਤੋਂ ਲੈ ਕੇ ਦਸ ਐਮ ਐਲ ਜਿਹੜੀ ਲੱਸੀ ਆ, ਉਹ ਆਪਾਂ ਇਹਦੇ ਵਿੱਚ ਐਡ ਕਰਾਂਗੇ, ਠੀਕ ਆ। ਆ ਇਹਦੇ ਵਿੱਚ ਐਡ ਕਰਤੀ। ਉਸ ਤੋਂ ਬਾਅਦ ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਆ, ਉਹ ਆ ਬਈ ਜਾਂ ਤਾਂ ਦਾਲਾਂ ਦਾ ਆਟਾ ਲੈ ਲਿਓ, ਚਾਹੇ ਛੋਲਿਆਂ ਦਾ ਆਟਾ ਲੈ ਲਿਓ, ਠੀਕ ਆ। ਆਪਾਂ ਇਹਦੇ ਵਿੱਚ ਲੈਣ ਲੱਗੇ ਛੋਲਿਆਂ ਦਾ ਆਟਾ, ਠੀਕ ਆ। ਉਹ ਇਹਦੇ ਵਿੱਚ ਛੋਲਿਆਂ ਦਾ ਆਟਾ ਆਪਾਂ ਦਸ ਗ੍ਰਾਮ ਇਹਦੇ ਵਿੱਚ ਐਡ ਕਰਾਂਗੇ, ਠੀਕ ਆ। ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਐਡ ਕਰ ਦੇਣਾ। ਤੇ ਉਸ ਤੋਂ ਬਾਅਦ ਜਿਹੜੀ ਚੀਜ਼ ਆਪਾਂ ਪਾਵਾਂਗੇ ਬਾਈ ਇਸ ਘੋਲ ਦੇ ਵਿੱਚ, ਪਹਿਲਾਂ ਨਾ ਆਹ ਜਿਹੜੇ ਫੁੱਟ ਜਿਹੇ ਇਹਨਾਂ ਨੂੰ ਚੰਗੀ ਤਰ੍ਹਾਂ ਭੰਨ ਲੈਣਾ। ਉਸ ਤੋਂ ਬਾਅਦ ਜਿਹੜੀ ਚੀਜ਼ ਆਪਾਂ ਪਾਉਣੀ ਆ, ਆਹ ਸਾਹਮਣੇ ਬਾਈ ਦੇਖ ਸਕਦੇ ਹੋ, ਆਹ ਪਾਥੀ। ਇਹ ਜਿਹੜੀ ਬਾਈ ਪਾਥੀ ਆ, ਪਾਥੀ ਕਮ ਸੇ ਕਮ ਵੀ ਨਾ ਛੇ ਤੋਂ ਲੈ ਕੇ ਅੱਠ ਮਹੀਨੇ ਪੁਰਾਣੀ ਹੋਣੀ ਚਾਹੀਦੀ ਆ। ਫਰੈਸ਼ ਗੋਹੇ ਦੀ ਪਾਥੀ ਨਹੀਂ ਇਹਦੇ ਵਿੱਚ ਆਪਾਂ ਐਡ ਕਰਨੀ, ਕਿਉਂਕਿ ਜੇਕਰ ਆਪਾਂ ਫਰੈਸ਼ ਗੋਹੇ ਦੀ ਜਿਹੜੀ ਪਾਥੀ ਆ ਇਹਦੇ ਵਿੱਚ ਐਡ ਕਰਾਂਗੇ ਤਾਂ ਜਿਹੜੀ ਆਪਣੀ ਸਬਜ਼ੀ ਆ ਉਹਦੀਆਂ ਜੜ੍ਹਾਂ ਦੇ ਵਿੱਚ ਫੰਗਸ ਦੀ ਪ੍ਰੋਬਲਮ ਕਰ ਦੂਗੀ। ਇਸ ਕਰਕੇ ਜਿਹੜੀ ਪਾਥੀ ਆ ਕਮ ਸੇ ਕਮ ਛੇ ਮਹੀਨਿਆਂ ਤੋਂ ਜਿਹੜੀ ਪਲੱਸ ਪੁਰਾਣੀ ਹੋਣੀ ਚਾਹੀਦੀ ਆ। ਇਹਨੂੰ ਪਾਥੀ ਨੂੰ ਨਾ ਚੰਗੀ ਤਰ੍ਹਾਂ ਭੰਨ ਕੇ ਆਪਾਂ ਘੋਲ ਦੇ ਵਿੱਚ ਪਾਵਾਂਗੇ। ਚੰਗੀ ਤਰ੍ਹਾਂ ਇਹਦਾ ਬੂਰਾ ਕਰ ਲੈਣਾ।
ਚੰਗੀ ਤਰ੍ਹਾਂ ਤੋੜ ਕੇ ਇਹਦੇ ਵਿੱਚ ਮਿਲਾ ਲੈਣਾ ਬਾਈ, ਠੀਕ ਆ, ਤਾਂ ਕਿ ਜਿਹੜਾ ਘੋਲ ਆਪਣਾ ਵਧੀਆ ਤਿਆਰ ਹੋ ਜੇ। ਇਹਨੂੰ ਕੀ ਕਰਨਾ, ਪੰਜ ਸੱਤ ਮਿੰਟ ਇਸੇ ਤਰ੍ਹਾਂ ਪਿਆ ਰਹਿਣ ਦੇਣਾ। ਜਦੋਂ ਪੰਜ ਸੱਤ ਮਿੰਟ ਜਿਹੜੀ ਆ ਪਾਥੀ ਪਾਣੀ ਦੇ ਵਿੱਚ ਭਿੱਜੀ ਰਹੀ ਤਾਂ ਜਿਹੜਾ ਆਪਣਾ ਘੋਲ ਆ ਉਹ ਚੰਗੀ ਤਰ੍ਹਾਂ ਤਿਆਰ ਹੋ ਜਾਊਗਾ। ਲੈ ਵੀ ਪੰਜ ਸੱਤ ਮਿੰਟ ਹੋ ਗਏ ਸੀ, ਜਿਹੜੀ ਪਾਥੀ ਸੀਗੀ ਆਪਾਂ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਬਰੂਰਤੀ ਸੀਗੀ ਤੇ ਇਹ ਚੰਗੀ ਤਰ੍ਹਾਂ ਘੁਲ ਵੀ ਗਈ ਆ। ਹੁਣ ਜਿਹੜੀ ਮਾੜੀ ਮੋਟੀ ਰਹਿ ਗਈ ਤੇ ਇਹ ਆਪਣੇ ਆਪ, ਕਿਉਂਕਿ ਇਹਨੂੰ ਆਪਾਂ ਕਮ ਸੇ ਕਮ ਵੀ ਨਾ ਤਿੰਨ ਜਾਂ ਚਾਰ ਦਿਨਾਂ ਬਾਅਦ ਆਪਾਂ ਯੂਜ਼ ਕਰਾਂਗੇ, ਚੰਗੀ ਤਰ੍ਹਾਂ ਘੁਲ ਜੂਗੀ। ਉਸ ਤੋਂ ਬਾਅਦ ਜਿਹੜੀ ਚੀਜ਼ ਬਾਈ ਆਪਾਂ ਇਹਦੇ ਵਿੱਚ ਐਡ ਕਰਨੀ ਆ, ਇੰਨਾ ਸਾਰਾ ਗੁੜ, ਠੀਕ ਆ, ਇੰਨਾ ਸਾਰਾ ਜਿਹੜਾ ਗੁੜ ਆ, ਤੁਸੀਂ ਜਿਹੜਾ ਗੁੜ ਦਾ ਘੋਲ ਵੀ ਇਸਤੇਮਾਲ ਕਰ ਸਕਦੇ ਹੋ। ਜਿਹੜਾ ਮਾਰਕੀਟ ਦੇ ਵਿੱਚ ਬਿਲਕੁਲ ਪੁਰਾਣਾ ਜਿਹਾ ਗੁੜ ਆਉਂਦਾ ਨਾ, ਕਾਲਾ ਜਿਹਾ ਬਿਲਕੁਲ, ਠੀਕ ਆ, ਸਸਤਾ ਜਿਹਾ ਗੁੜ ਹੁੰਦਾਗਾ, ਉਹ ਆਪਾਂ ਇਸਤੇਮਾਲ ਦੇ ਵਿੱਚ ਲੈ ਕੇ ਆਉਣਾ। ਇਹਨੂੰ ਚੰਗੀ ਤਰ੍ਹਾਂ ਤੋੜ ਕੇ ਤੇ ਇਸ ਘੋਲ ਦੇ ਵਿੱਚ ਆਪਾਂ ਮਿਲਾ ਦਿਆਂਗੇ। ਇਹ ਬਿਲਕੁਲ ਅਪਣਾਇਆ ਹੋਇਆ ਫਾਰਮੂਲਾ। ਇਸ ਫਾਰਮੂਲੇ ਦੇ ਵਿੱਚ ਸਾਰੇ ਤਰ੍ਹਾਂ ਦੇ ਜਿਹੜੇ ਤੱਤ ਆ, ਕੋਈ ਇੱਕ ਪ੍ਰਕਾਰ ਦਾ ਤੱਤ ਨਹੀਂ, ਸਾਰੇ ਤਰ੍ਹਾਂ ਦੇ ਜਿਹੜੇ ਤੱਤ ਆ ਇਹਦੇ ਵਿੱਚ ਮਿਲਣਗੇ। ਉਸ ਤੋਂ ਬਾਅਦ ਜਿਹੜੀ ਚੀਜ਼ ਆਪਾਂ ਐਡ ਕਰਨੀ ਆ, ਕਮ ਸੇ ਕਮ ਵੀ ਨਾ ਇੱਕ ਮੁੱਠੀ ਐਨੀ ਸਾਰੀ ਜਿਹੜੀ ਖਲ ਆ ਉਹ ਆਪਾਂ ਇਹਦੇ ਵਿੱਚ ਐਡ ਕਰਾਂਗੇ, ਠੀਕ ਆ। ਬਿਲਕੁਲ ਜਿਹੜੀ ਬਰੀਕ ਖਲ ਹੁੰਦੀ ਆ ਉਹ ਆਪਾਂ ਇਹਦੇ ਵਿੱਚ ਇਸਤੇਮਾਲ ਕਰਾਂਗੇ। ਜਿਹੜੀ ਇਸ ਪ੍ਰਕਾਰ ਦੀ ਜਿਹੜੀ ਖਲ ਹੁੰਦੀ ਆ ਬਾਈ, ਆਹਾ ਆਪਾਂ ਵੱਡੀ ਜਿਹੜੀ ਖਲ ਹੁੰਦੀ ਆ ਉਹ ਵੀ ਆਪਾਂ ਇਸਤੇਮਾਲ ਕਰ ਸਕਦੇ, ਜਿਹੜੀ ਮੋਟੀ ਆਉਂਦੀ ਆ। ਤੇ ਪਰ ਫਿਲਹਾਲ ਆਪਾਂ ਜਿਹੜੀ ਆਹ ਜਿਹੜੀ ਬੂਰਾ ਖਲ ਆ ਇਹਦੇ ਵਿੱਚ ਇਸਤੇਮਾਲ ਕਰਾਂਗੇ। ਤੇ ਇਹਨੂੰ ਚੰਗੀ ਤਰ੍ਹਾਂ ਕੀ ਕਰਨਾ ਬਾਈ, ਮਿਲਾ ਦੇਣਾ ਚੰਗੀ ਤਰ੍ਹਾਂ ਹਿਲਾ ਕੇ, ਠੀਕ ਆ। ਕਿਸੇ ਡੰਡੇ ਦੀ ਮਦਦ ਲੈ ਸਕਦੇ ਹੋ ਤੁਸੀਂ ਜੇਕਰ ਤੁਹਾਨੂੰ ਹੱਥ ਮਾਰਨ ਦੇ ਵਿੱਚ ਕੋਈ ਦਿੱਕਤ ਹੈਗੀ ਆ। ਆਪਾਂ ਤਾਂ ਇਹਨੂੰ ਹੱਥ ਨਾਲ ਹੀ ਚੰਗੀ ਤਰ੍ਹਾਂ ਮਿਲਾ ਦਿੰਨੇ ਆ। ਤੇ ਇਹਦੇ ਵਿੱਚ ਲੱਸੀ ਹੋ ਗਈ, ਖਲ ਹੋ ਗਈ, ਗੁੜ ਹੋ ਗਿਆ ਤੇ ਜਿਹੜਾ ਛੋਲਿਆਂ ਦਾ ਆਟਾ ਹੋ ਗਿਆ, ਇਹ ਇਹਦੇ ਵਿੱਚ ਚੰਗੀ ਤਰ੍ਹਾਂ ਆਪਾਂ ਮਿਲਾਤੇ ਸੀਗੇ। ਹੁਣ ਇਹਨੂੰ ਆਪਾਂ ਕੀ ਕਰਨਾ ਬਾਈ, ਚਾਰ ਦਿਨਾਂ ਦੀ ਖਾਤਰ ਨਾ ਕਿਸੇ ਦਰਖਤ ਦੀਆਂ ਜੜ੍ਹਾਂ ਦੇ ਵਿੱਚ ਜਿੱਥੇ ਧੁੱਪ ਵੀ ਲੱਗੇ ਛਾਂ ਵੀ ਹੋਵੇ, ਇਹਨੂੰ ਚੰਗੀ ਤਰ੍ਹਾਂ ਕੱਪੜੇ ਨਾਲ ਢੱਕ ਦਿਆਂਗੇ। ਕੱਪੜੇ ਨਾਲ ਬਾਈ ਢੱਕਣ ਤੋਂ ਬਾਅਦ ਚਾਰ ਦਿਨਾਂ ਬਾਅਦ ਆਪਾਂ ਇਹਦਾ ਇਸਤੇਮਾਲ ਕਰਾਂਗੇ। ਆਪਾਂ ਇਹ ਘਰੇਲੂ ਗਾਰਡਨਿੰਗ ਵਾਸਤੇ ਜਿਹੜੀ ਇੰਨਾ ਕੁ ਜਿਹੜਾ ਘੋਲ ਤਿਆਰ ਕੀਤਾ। ਜੇਕਰ ਬਾਈ ਜਿਹੜੀਆਂ ਆਪਣੀਆਂ ਸਬਜ਼ੀਆਂ ਉਹ ਆਪਾਂ ਵੱਧ ਲਾਈਆਂ ਹੋਈਆਂ ਤਾਂ ਆਪਾਂ ਜਿਹੜਾ ਘੋਲ ਆ ਵੱਧ ਵੀ ਇਸਤੇਮਾਲ ਕਰ ਸਕਦੇ ਹਾਂ। ਆਪਾਂ ਇਹ ਘਰੇਲੂ ਬਗੀਚੀ ਵਾਸਤੇ ਜਿਹੜਾ ਘੋਲ ਤਿਆਰ ਕੀਤਾ ਸੀ, ਜਿਹੜੀਆਂ ਆਪਣਾ ਘਰ ਦੇ ਵਿੱਚ ਜਿਹੜੀਆਂ ਫਰੈਸ਼ ਸਬਜ਼ੀਆਂ ਲਾਈਆਂ ਹੋਈਆਂ, ਉਹਦੇ ਵਿੱਚ ਹਰ ਪ੍ਰਕਾਰ ਦੀ ਸਬਜ਼ੀ ਆ। ਕਈ ਵਾਰ ਆਪਾਂ ਕੀ ਕਰ ਵੀਰਾਂ ਦੇ ਮੈਸੇਜ ਆਉਂਦੇ ਆ ਵੀ ਬਾਈ ਫਲਾਨੀ ਸਬਜ਼ੀ ਵਾਸਤੇ ਆਪਾਂ ਇਸਤੇਮਾਲ ਕਰ ਸਕਦੇ ਹਾਂ। ਘਰ ਦੇ ਵਿੱਚ ਜਿੰਨੀਆਂ ਵੀ ਆਪਾਂ ਸਬਜ਼ੀਆਂ ਲਾਈਆਂ ਹੋਈਆਂ, ਚਾਹੇ ਉਹ ਗਮਲਿਆਂ ਦੇ ਵਿੱਚ ਲਾਈਆਂ ਹੋਈਆਂ, ਚਾਹੇ ਆਪਾਂ ਜਿਹੜਾ ਕਿਆਰੀਆਂ ਬਣਾ ਬਣਾ ਕੇ ਛੋਟੇ ਪੱਧਰ ਤੇ ਲਾਈਆਂ ਹੋਈਆਂ, ਠੀਕ ਆ। ਪੰਜ ਲੀਟਰ ਦਾ ਜਿੰਨਾ ਕਿੰਨੀ ਕੁਆਂਟੀਟੀ ਕਿਹੜੀ ਕਿਹੜੀ ਚੀਜ਼ ਕਿੰਨੀ ਕਿੰਨੀ ਪੈਣੀ ਆ ਉਹ ਤੁਹਾਨੂੰ ਦੱਸਤੀ ਆ। ਤੇ ਆਪਾਂ ਦਸ ਲੀਟਰ ਘੋਲ ਤਿਆਰ ਕਰਨਾ, ਆਪਾਂ ਵੀਹ ਕਰਨਾ, ਉਸ ਹਿਸਾਬ ਨਾਲ ਤੁਸੀਂ ਜਿਹੜੀ ਕੁਆਂਟੀਟੀ ਆ ਇਹਦੇ ਵਿੱਚ ਐਡ ਕਰ ਲੈਣੀ।
ਤੇ ਜਿਹੜਾ ਇਹ ਘੋਲ ਆ ਬਾਈ, ਆਪਾਂ ਚਾਰ ਦਿਨਾਂ ਬਾਅਦ ਇਸਤੇਮਾਲ ਕਰਾਂਗੇ। ਚਾਰ ਦਿਨਾਂ ਬਾਅਦ ਇਹਨੂੰ ਇਸਤੇਮਾਲ ਕਰਨ ਦਾ ਜਿਹੜਾ ਤਰੀਕਾ ਕੀ ਆ, ਜਿਹੜੀਆਂ ਆਪਣੀਆਂ ਕਿਆਰੀਆਂ ਹੁੰਦੀਆਂ ਉਹਨਾਂ ਨੂੰ ਚੰਗੀ ਤਰ੍ਹਾਂ ਪਾਣੀ ਨਾਲ ਭਰ ਕੇ, ਠੀਕ ਆ, ਪਾਣੀ ਨਾਲ ਭਰ ਕੇ ਤੇ ਜਿਹੜਾ ਇਹ ਘੋਲ ਆ, ਇਹ ਪੰਜ ਲੀਟਰ ਇਹਦੇ ਵਿੱਚ ਆਪਾਂ ਪਾਣੀ ਪਾਇਆ ਸੀ, ਪੰਜ ਲੀਟਰ ਪਾਣੀ ਇਹਦੇ ਵਿੱਚ ਹੋਰ ਐਡ ਕਰ ਦੇਣਾ, ਟੋਟਲ ਦਸ ਲੀਟਰ ਦਾ ਜਿਹੜਾ ਘੋਲ ਆਪਣਾ ਬਣ ਜਾਊਗਾ। ਉਸ ਤੋਂ ਬਾਅਦ ਇਹਨੂੰ ਕੀ ਕਰਨਾ, ਆਹ ਜਿਹੜਾ ਘੋਲ ਆ ਬਾਈ, ਆਹ ਸਾਹਮਣੇ ਥੋੜਾ ਜਿਹਾ ਜ਼ੂਮ ਕਰਕੇ ਦਿਖਾ ਦਿਓ। ਇਹਨੂੰ ਕੀ ਕਰਨਾ, ਮੋਟੀ ਜਿਹੜੀ ਛਾਨਣੀ ਹੁੰਦੀ ਆ ਲੋਹੇ ਦੀ ਤੇ ਜਾਂ ਜਿਹੜਾ ਕੱਪੜਾ ਹੁੰਦਾ ਜਿਹੜਾ ਮੋਟਾ, ਉਹਦੇ ਰਾਹੀਂ ਪੁਣ ਕੇ ਨਾ, ਪੁਣ ਕੇ ਇਹਨੂੰ ਆਪਾਂ ਜਿਹੜਾ ਆਹ ਮਟੀਰੀਅਲ ਬਚੂਗਾ ਇਹਨੂੰ ਆਪਾਂ ਰੀਯੂਜ਼ ਵੀ ਕਰ ਸਕਦੇ ਹਾਂ, ਠੀਕ ਆ। ਜਿਹੜਾ ਆਹ ਮਟੀਰੀਅਲ ਬਚੂਗਾ ਇਹਨੂੰ ਆਪਾਂ ਰੀਯੂਜ਼ ਕਰ ਸਕਦੇ ਹਾਂ। ਇਹਦੇ ਵਿੱਚ ਇੰਨਾ ਹੀ ਪੰਜ ਲੀਟਰ ਪਾਣੀ ਪਾ ਕੇ ਤੇ ਥੋੜਾ ਜਿਹਾ ਗੁੜ ਤੇ ਲੱਸੀ ਮਿਲਾ ਕੇ ਇਹਨੂੰ ਆਪਾਂ ਰੀਯੂਜ਼ ਵਾਸਤੇ ਆਪਾਂ ਇਸਤੇਮਾਲ ਕਰ ਸਕਦੇ ਹਾਂ। ਤੇ ਜਿਹੜਾ ਇਹ ਪਾਣੀ ਦਸ ਲੀਟਰ ਆਪਣਾ ਪਾਣੀ ਹੋਊਗਾ, ਆਪਣੀਆਂ ਕਿਆਰੀਆਂ ਚੰਗੀ ਤਰ੍ਹਾਂ ਪਾਣੀ ਨਾਲ ਭਰ ਕੇ, ਜੇ ਤਾਂ ਆਪਣੀ ਜਿਹੜੀ ਕਿਆਰੀ ਹੈਗੀ ਆ ਮੰਜੇ ਦੇ ਆਕਾਰ ਦੀ ਆ, ਠੀਕ ਆ, ਮੰਜੇ ਜਿਹੜੀ ਆਪਣੀ ਕਿਆਰੀ ਆ ਉਹਦੇ ਵਿੱਚ ਤਾਂ ਆਪਾਂ ਡੇਢ ਲੀਟਰ ਡੇਢ ਲੀਟਰ ਜਿਹੜਾ ਆਲੇ ਦੁਆਲੇ ਤਾਂ ਆਪਾਂ ਢੋਲੀ ਦੀ ਮਦਦ ਨਾਲ ਵੀ ਪਾ ਸਕਦੇ ਹਾਂ। ਬਰੀਕ ਬਰੀਕ ਜਿਹੜਾ ਆਪਣੀ ਸਬਜ਼ੀ ਦੇ ਵਿੱਚ ਜਦੋਂ ਆਪਾਂ ਪਾਣੀ ਲਾਤਾ ਭਰਤੀ ਉਹਦੇ ਵਿੱਚ ਪਾ ਦਿਆਂਗੇ। ਜੇਕਰ ਜਿਹੜੀ ਆਪਣੀ ਕਿਆਰੀ ਆ ਉਹ ਹੈਗੀ ਆ ਛੋਟੀ, ਠੀਕ ਆ, ਤਾਂ ਛੋਟੀ ਦੇ ਵਾਸਤੇ ਉਹ ਥੋੜਾ ਜਿਹਾ ਘਟਾ ਲਿਓ। ਤੇ ਜੇਕਰ ਜਿਹੜਾ ਆਪਣਾ ਗਮਲਾ ਆਹ ਸਾਈਜ਼ ਦਾ, ਠੀਕ ਆ, ਜੇਕਰ ਆਪਣਾ ਜਿਹੜਾ ਗਮਲਾ ਆਹ ਸਾਈਜ਼ ਦਾ, ਤਾਂ ਉਹਦੇ ਵਾਸਤੇ ਕੀ ਕਰਨਾ, ਇਹਨੂੰ ਇੱਕ ਗਲਾਸ ਇੱਕ ਗਲਾਸ ਜਿਹੜਾ ਇਹ ਘੋਲ ਦਾ ਆਪਾਂ ਇਹਦੇ ਵਿੱਚ ਪਾਉਣਾਗਾ। ਤੇ ਜੇਕਰ ਰਿਪੀਟ ਦੀ ਗੱਲ ਕਰੀਏ ਬਾਈ, ਤਾਂ ਰਿਪੀਟ ਆਪਾਂ ਇਹਨੂੰ ਦਸ ਤੋਂ ਲੈ ਕੇ ਪੰਦਰਾਂ ਦਿਨਾਂ ਬਾਅਦ ਜਿਹੜਾ ਰਿਪੀਟ ਕਰ ਸਕਦੇ ਹਾਂ। ਜੇਕਰ ਜਿਹੜੀ ਆਪਣੀ ਮਿੱਟੀ ਆ ਚੰਗੀ ਆ ਤਾਂ ਤਾਂ ਪੰਦਰਾਂ ਦਿਨਾਂ ਬਾਅਦ ਰਿਪੀਟ ਕਰ ਲਿਓ। ਜੇਕਰ ਜਿਹੜੀ ਆਪਣੀ ਮਿੱਟੀ ਆ ਥੋੜੀ ਜਿਹੀ ਰੇਤਲੀ ਆ, ਆਪਾਂ ਨੂੰ ਲੱਗਦਾ ਵੀ ਜਿਹੜੀ ਤੱਤਾਂ ਦੀ ਕਮੀ ਆ ਉਹਦੇ ਵਿੱਚ, ਤਾਂ ਜਿਹੜਾ ਆਪਾਂ ਘੋਲ ਦਾ ਇਸਤੇਮਾਲ ਆਪਾਂ ਅੱਠ ਦਿਨਾਂ ਬਾਅਦ ਵੀ ਕਰ ਸਕਦੇ ਹਾਂ। ਨਾਰਮਲੀ ਜੇ ਐਸਟੀਮੇਟ ਦੀ ਗੱਲ ਕਰੀਏ ਦਸ ਤੋਂ ਲੈ ਕੇ ਪੰਦਰਾਂ ਦਿਨ, ਠੀਕ ਆ। ਤੇ ਬਈ ਉਮੀਦ ਕਰਦੇ ਆ ਜਿਹੜਾ ਇਹ ਬਾਈ ਜਿਹੜਾ ਇਹ ਘੋਲ ਆ, ਇਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਤਾ ਸਾਰੇ ਪ੍ਰਕਾਰ ਦੇ ਤੱਤ ਆ, ਇੱਕ ਪ੍ਰਕਾਰ ਦਾ ਤੱਤ ਨਹੀਂ ਹੈਗਾ, ਸਾਰੇ ਪ੍ਰਕਾਰ ਦੇ ਤੱਤ ਮਿਲਣਗੇ। ਤੁਸੀਂ ਬਾਈ ਜ਼ਰੂਰ ਇਹਨੂੰ ਅਪਣਾਇਓ ਤੇ ਉਮੀਦ ਕਰਦੇ ਆ ਬਾਈ ਜਿਹੜਾ ਇਹ ਫਾਰਮੂਲਾ ਤੁਹਾਨੂੰ ਦੱਸਿਆ, ਠੀਕ ਆ, ਤੁਸੀਂ ਜ਼ਰੂਰ ਅਪਣਾਓਗੇ। ਤੇ ਜੇਕਰ ਬਾਈ ਫਾਰਮੂਲਾ ਇਹ ਚੰਗਾ ਲੱਗਿਆ ਤੁਹਾਨੂੰ, ਠੀਕ ਆ, ਜੇਕਰ ਕਿਸੇ ਨੇ ਪਹਿਲਾਂ ਅਪਣਾਇਆ ਹੋਇਆ ਉਹ ਵੀ ਜ਼ਰੂਰ ਦੱਸਿਓ ਤੇ ਭਰਾ ਦੇ ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਿਓ। ਧੰਨਵਾਦ।